ਹਾਏ ਹਾਏ। ਹਾਏ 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 ਹਾਏ। ਮੁੱਖਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੇਰੀ ਬਣਾ। ਹਾਏ ਹਾਏ। ਹਾਏ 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 ਹਾਏ। ਡੀਏ ਨਹੀਂ ਦਿੰਦੇ, ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਾਏ ਹਾਏ। ਹਾਏ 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 ਹਾਏ। ਮੰਗਾਂ ਨਹੀਂ ਮੰਨਦੇ, ਹਾਏ ਹਾਏ। ਹਾਏ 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 ਹਾਏ। ਵਿੱਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਕੋਈ ਘੇਰਾ ਬਣਾਓ ਥੋੜ੍ਹਾ ਜਿਹਾ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ
ਫੇਰੀ 420।
ਪੰਜਾਬ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ 420।
ਭਗਵੰਤ ਮਾਮਾ ਮਰ ਗਿਆ।
ਮਾਮੀਆਂ ਦੀ ਕਰ ਗਿਆ।
ਭਗਵੰਤ ਮਾਮਾ ਮਰ ਗਿਆ।
ਮਾਮੀਆਂ ਦੀ ਕਰ ਗਿਆ।
ਮੁੱਖ ਮੰਤਰੀ
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਹਾਏ ਹਾਏ।
ਹਾਏ ਹਾਏ ਕਰੋ, ਜਾਰੀ ਕਰੋ।
ਕਿਸ਼ਤਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ।
ਪੰਜਾਬ ਸਰਕਾਰ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਪੰਜਾਬ ਸਰਕਾਰ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਮੁਲਾਜ਼ਮਾਂ ਨਾਲ ਕੀਤੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਮੁਲਾਜ਼ਮਾਂ ਨਾਲ ਕੀਤੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੁਰਾਣੀ ਪੈਨਸ਼ਨ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਡੀਏ ਦਾ ਬਕਾਇਆ ਸਾਰਾ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
4/9/14 ਸਕੀਮ ਦੁਬਾਰਾ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਸਾਰੇ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੇ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮਿਆ ਚੰਗਾ ਹੁੰਦਾ, ਚੰਗਾ ਹੁੰਦਾ, ਡੀਏ ਦਿੰਦਾ, ਚੰਗਾ ਹੁੰਦਾ, ਪੈਨਸ਼ਨ ਦਿੰਦਾ। ਹਾਏ ਹਾਏ, ਹਾਏ ਹਾਏ। ਕਰੋ ਸਿਆਪਾ, ਰੱਜ ਕੇ ਪਿੱਟੋ, ਗੱਜ ਕੇ ਪਿੱਟੋ, ਅਗਲੇ ਪਿੱਟਣ, ਪਿਛਲੇ ਪਿੱਟਣ। ਹਾਏ ਹਾਏ।
ਆ ਇੱਕ ਹੁਣ ਤੱਕ ਦੀ ਜਿੰਨੇ ਵੀ ਮੁਲਾਜ਼ਮ ਖੜੇ ਆ, ਵੀ ਸਾਰਿਆਂ ਨੂੰ ਤੁਸੀਂ ਪੁੱਛ ਕੇ ਦੇਖੋ ਵੀ ਇਹ ਸਾਰਿਆਂ ਦੀ ਨੌਕਰੀ ਵਿੱਚ ਇਹ ਪਹਿਲੀ ਦੀਵਾਲੀ ਆ ਜਿਹਦੇ ਤੇ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਦਾ 16% ਡੀਏ ਪੈਂਡਿੰਗ ਹੋਣ ਦੇ ਬਾਵਜੂਦ ਇੱਕ ਕਿਸ਼ਤ ਵੀ ਜਾਰੀ ਨਹੀਂ ਕੀਤੀ। ਪੰਜਾਬ ਦੇ ਜਿੰਨੇ ਆਈਏਐਸ ਆਫੀਸਰ ਆ, ਆਈਪੀਐਸ ਆਫੀਸਰ ਆ, ਜੇ ਉਹ ਜ਼ਿਲ੍ਹੇ ਚਲਾ ਰਹੇ ਆ ਤਾਂ ਮੁਲਾਜ਼ਮਾਂ ਦੇ ਸਿਰ ਤੇ ਚਲਾ ਰਹੇ ਆ। ਜੇ ਉਹਨਾਂ ਨੂੰ ਪੂਰਾ 58% ਡੀਏ ਕੇਂਦਰ ਦੇ ਪੈਟਰਨ ਤੇ ਮਿਲ ਰਿਹਾ, ਤੇ ਜਿਹੜੇ ਮੁਲਾਜ਼ਮ ਫਾਈਲਾਂ ਨੂੰ ਝੰਡੀਆਂ ਲਾ ਲਾ ਕੇ ਤਿਆਰ ਕਰਦੇ ਆ, ਸਾਂਭਦੇ ਆ, ਉਹਨਾਂ ਨੂੰ ਕਿਉਂ 16% ਘੱਟ ਮਿਲ ਰਿਹਾ? ਸੋ ਇਹ ਪੰਜਾਬ ਦੀ ਜਿਹੜੀ ਸਰਕਾਰ ਆ, ਇਹ ਅੱਜ ਅਸੀਂ ਆ ਸਰਕਾਰ ਦੀ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਆ ਵੀ ਇਹਨਾਂ ਨੇ ਆਪਣੀ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਆ। ਮੁਲਾਜ਼ਮ ਵਰਗ ਨੂੰ ਇਹਨਾਂ ਨੇ ਜਰਾ ਵੀ ਨਹੀਂ ਸਮਝਿਆ ਵੀ ਇਹ ਪਹਿਲੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਦੀਵਾਲੀ ਤੇ ਮੁਲਾਜ਼ਮਾਂ ਨੂੰ ਕੋਈ ਖੁਸ਼ੀ ਦਾ ਤੋਹਫਾ ਨਹੀਂ ਦੇ ਸਕੀ। ਤੇ ਲਾਰੇ ਜਿਹੜੇ ਐਡੇ ਐਡੇ ਵੱਡੇ, ਸੋ ਆਹ ਲਾਰਿਆਂ ਦੀ ਪੰਡ ਜਿਹੜੀ ਅੱਜ ਅਸੀਂ ਫੂਕ ਰਹੇ ਹਾਂ। ਅਸੀਂ ਜਲੰਧਰ ਜ਼ਿਲ੍ਹੇ ਵੱਲੋਂ ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਆ ਕਿ ਮੁਲਾਜ਼ਮਾਂ ਨੂੰ ਜਿਹੜੀ ਆ ਤੁਸੀਂ ਜਿੰਨਾ ਅਣਗੌਲਿਆਂ ਕਰ ਲਿਆ, ਉਹ ਬਹੁਤ ਹੋ ਗਿਆ। ਹੁਣ ਇਸ ਤੋਂ ਅੱਗੇ ਜਿਹੜਾ ਆ ਇੱਕ ਵੱਡੀ ਮੁਲਾਜ਼ਮ ਲਹਿਰ ਆ, ਮੇਰਾ ਖਿਆਲ ਆ ਵੀ ਉਹ ਜਲੰਧਰ ਜ਼ਿਲ੍ਹੇ ਤੋਂ ਸ਼ੁਰੂ ਹੋਊਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦਾ ਇਹੋ ਜਿਹਾ ਘਿਰਾਓ ਕਰਾਂਗੇ ਵੀ ਜੇ ਸਾਨੂੰ ਦਫ਼ਤਰ ਬੰਦ ਕਰਕੇ ਐਮਐਲਏ ਮੰਤਰੀਆਂ ਦੇ ਦਫ਼ਤਰਾਂ ਦੇ ਘਿਰਾਓ ਕਰਨੇ ਪਏ, ਵਿਧਾਨ ਸਭਾ ਦੇ ਘਿਰਾਓ ਕਰਨੇ ਪਏ, ਤਾਂ ਅਸੀਂ ਸੰਕੋਚ ਨਹੀਂ ਕਰਾਂਗੇ।
ਐਸਮਾ ਨੂੰ ਤਾਂ ਜਾਣਦੇ ਹੋਵੋਗੇ, ਇੱਕ ਪਿੱਛੇ ਚਰਚਾ 'ਚ ਵੀ ਬਹੁਤ ਰਿਹਾ ਸੀਗਾ, ਦਫ਼ਤਰ ਬੰਦ ਕਰਕੇ ਜਾਣ ਦੀਆਂ ਗੱਲਾਂ ਕਰਦਾ ਸੀ। ਗੱਲ ਮੈਂ ਤਾਂ ਕਰਦਾ ਪਿਆ ਕਿਉਂਕਿ ਸਰਕਾਰ ਕਹਿ ਰਹੀ ਸਿਸਟਮ ਇੰਨਾ ਗਰਕ ਜਿਹਾ ਹੋਇਆ ਹੋਇਆ, ਉਹਨੂੰ ਸੈੱਟ ਕਰਨ ਲਈ ਜਿਹੜਾ ਇੱਕ ਸਮਾਂ ਚਾਹੀਦਾ ਵਾ।
ਲਾਗੂ ਕਰਾਂਗੇ। ਮੈਂ ਮਾਸਟਰ ਦਾ, ਭਗਵੰਤ ਮਾਨ ਜੀ ਕਹਿੰਦੇ ਮੈਂ ਮਾਸਟਰ ਦਾ ਬੇਟਾ ਆ, ਇੱਕ ਪੈਨਸ਼ਨ ਲਾਗੂ ਕਰਨੀ ਜਾਂ ਪੈਨਸ਼ਨ ਨਾ ਹੋਣਾ ਮੈਂ ਸਮਝ ਸਕਦਾ ਆ, ਪਰ ਮੈਨੂੰ ਲੱਗਦਾ ਜਿੱਦਾਂ ਹੀ ਉਹਨਾਂ ਨੇ ਰਾਜ ਸਾਂਭਿਆ, ਉਹ ਸਾਰਾ ਕੁਝ ਭੁੱਲ ਗਏ ਆ। ਇਸ ਕਰਕੇ ਉਹਨਾਂ ਨੂੰ ਚੇਤਾ ਕਰਾਉਣ ਲਈ ਅੱਜ ਮੁਲਾਜ਼ਮ ਪੂਰਾ ਵਰਗ, ਹਰ ਡਿਪਾਰਟਮੈਂਟ, ਚਾਹੇ ਉਹ ਕਲੈਰੀਕਲ ਸਾਥੀ, ਚਾਹੇ ਉਹ ਅਫਸਰ ਸਾਹਿਬਾਨ ਆ, ਚਾਹੇ ਉਹ ਕਲਾਸ 4 ਸਾਥੀ, ਚਾਹੇ ਡਰਾਈਵਰ ਸਾਥੀ ਆ, ਸਾਰੇ ਇਕੱਠੇ ਮਿਲ ਕੇ ਇੱਕ ਝੰਡੇ ਥੱਲੇ ਇਕੱਠੇ ਹੋਵਾਂਗੇ। ਪੰਜਾਬ ਸਰਕਾਰ ਦਾ ਤਗੜਾ ਵਿਰੋਧ ਕਰਾਂਗੇ ਜੇਕਰ ਉਹ ਸਰਕਾਰ ਸਾਡੀਆਂ ਮੰਗਾਂ ਨਾ ਮੰਨਦੀ।
ਡੀਏ ਜਾਰੀ ਕਰਨ ਦੇ ਕਿੰਨੀ ਦੇਰ ਤੋਂ ਮੰਗ ਹੈ ਤੁਹਾਡੀ?
ਡੀਏ ਜਾਰੀ ਕਰਨ ਤੋਂ ਮੇਰੇ ਖਿਆਲ ਨਾਲ 16% ਡੀਏ ਤਾਂ ਇਹਨਾਂ ਦਾ ਹੀ ਹੋ ਗਿਆ, ਇਹਨਾਂ ਵੱਲ ਹੀ ਪੈਂਡਿੰਗ ਆ ਸਾਡਾ। ਤੇ ਪਰ ਇਹਨਾਂ ਨੇ ਜਿੱਦਾਂ ਹੀ ਸੱਤਾ ਸਾਂਭੀ, ਮੈਂ ਤੁਹਾਨੂੰ ਵਾਰ-ਵਾਰ ਤਾਂ ਦੱਸ ਰਿਹਾ ਕਿ ਸੱਤਾ ਦਾ ਲਾਲਚ ਇਹਨਾਂ ਨੂੰ ਬਹੁਤ ਜ਼ਿਆਦਾ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਨਹੀਂ ਸੱਤਾ ਇਹਨਾਂ ਦੇ ਕੋਲ ਰਹਿਣੀ ਆ।
ਸਰ ਜੀ, ਅਗਲਾ ਪ੍ਰੋਗਰਾਮ ਕੀ ਹੋਊਗਾ ਜੀ?
ਅਗਲਾ ਹੀ ਨਾਂਗਲ ਸਾਹਿਬ ਨਾਲ ਹੀ ਗੱਲ ਕਰਾਂਗੇ, ਉਹਨਾਂ ਨਾਲ ਮੀਟਿੰਗ ਕਰਾਂਗੇ। ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ, ਜਿੰਨੀਆਂ ਵੀ ਜਲੰਧਰ ਦੀਆਂ ਜਥੇਬੰਦੀਆਂ ਆ, ਉਹਨਾਂ ਸਾਰਿਆਂ ਨਾਲ ਟਾਈ ਅਪ ਕੀਤਾ ਜਾਊਗਾ। ਮੇਨ ਮੇਨ ਆਗੂਆਂ ਨੂੰ ਲਿਆ ਜਾਊਗਾ, ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚੋਂ ਮੁਲਾਜ਼ਮ ਕੱਢੇ ਜਾਣਗੇ। ਇਸ ਵਾਰੀ ਤਾਂ ਤਾਂ ਮੁਲਾਜ਼ਮ ਘੱਟ ਆ, ਇੱਕ ਛੁੱਟੀ ਵਿੱਚ ਆਉਣ ਕਰਕੇ, ਕੱਲ੍ਹ ਨੂੰ ਵਿਸ਼ਵਕਰਮਾ ਡੇ ਆ, ਤਾਂ ਮੁਲਾਜ਼ਮ ਘੱਟ ਆ। ਆਉਣ ਵਾਲੇ ਟਾਈਮ ਦੇ ਵਿੱਚ ਪੂਰਾ ਡੀਸੀ ਦਫ਼ਤਰ, ਪੂਰਾ ਸਿਵਲ ਹਸਪਤਾਲ, ਸਿਵਲ ਸਰਜਨ ਦਫ਼ਤਰ, ਪੀਡਬਲਯੂਡੀ, ਵਾਟਰ ਸਪਲਾਈ ਅਤੇ ਡਾਇਰੈਕਟਰ ਲੈਂਡ ਡਿਪਾਰਟਮੈਂਟ, ਸਾਰੇ ਡਿਪਾਰਟਮੈਂਟ ਸੜਕਾਂ ਤੇ ਉਤਰਨਗੇ ਤੇ ਤਖਤੀਆਂ ਹੱਥ 'ਚ ਫੜਨਗੇ, ਜਿਹੜੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਉਹ ਪੂਰੇ ਕਰੋ।
ਟੋਟਲ ਡਿਪਾਰਟਮੈਂਟ ਕਿੰਨੇ ਵਜੇ?
ਟੋਟਲ ਡਿਪਾਰਟਮੈਂਟ ਦੇਖਿਆ ਜਾਵੇ ਕਾਫੀ ਆ, ਜਤਿਨ ਜੀ, ਡਿਪਾਰਟਮੈਂਟ ਤਾਂ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ, ਪਰ ਇਹ ਹੈ ਕਿ ਸਰਕਾਰ ਦੇ ਕੋਲ ਜਿੱਦਾਂ ਜਿੱਦਾਂ ਇਹਨਾਂ ਨੇ ਲਾ ਲਓ ਕਿ ਆਪਣਾ 5 ਸਾਲ ਦੇ ਵਿੱਚ ਇਹਨਾਂ ਨੂੰ ਜ਼ਿੰਦਗੀ ਭਰ ਦੀ ਪੈਨਸ਼ਨ ਲੱਗ ਜਾਂਦੀ ਆ। ਅਸੀਂ ਮੁਲਾਜ਼ਮ ਜੇ ਲਾ ਲਓ 20 ਸਾਲ ਦੀ ਉਮਰ ਦੇ ਵਿੱਚ ਨੌਕਰੀ ਕਰਦੇ ਹਾਂ, ਅਸੀਂ 40 ਸਾਲ ਦੀ ਇਹ ਨੌਕਰੀ ਕਰਨੀ ਆ ਜਾਂ 38 ਸਾਲ ਦੀ ਨੌਕਰੀ ਕਰਨੀ ਆ, ਉਹਦੇ ਵਿੱਚ ਕਿਸੇ ਵੀ ਮੁਲਾਜ਼ਮ ਨੂੰ ਕੋਈ ਪੈਨਸ਼ਨ ਨਹੀਂ ਗੀ। ਪਰ ਇਹਨਾਂ ਨੂੰ 5 ਸਾਲ ਦੀ ਸਰਵਿਸ ਦੇ ਵਿੱਚ ਇਹ ਪੈਨਸ਼ਨ ਵੀ ਪੂਰੀ ਮਿਲਦੀ ਆ ਤੇ ਦੂਜਾ ਨੰਬਰ ਇਹਨਾਂ ਨੂੰ ਪੁਲਿਸ ਸੁਰੱਖਿਆ ਵੀ ਬਹੁਤ ਜ਼ਿਆਦਾ ਮਿਲਦੀ ਆ। ਅਸੀਂ ਕਹਿੰਦੇ ਤੁਸੀਂ ਪੈਨਸ਼ਨ ਵੱਲ ਧਿਆਨ ਕਰਨਾ ਚਾਹੇ ਨਹੀਂ ਕਰਨਾ, ਤੁਹਾਡੀ ਮਰਜ਼ੀ, ਪਰ ਸਾਡਾ ਫਰਜ਼ ਬਣਦਾ ਤੁਹਾਨੂੰ ਚੇਤਾ ਕਰਾਉਣਾ, ਤੁਹਾਡੇ ਤੋਂ ਮੰਗਾਂ ਮਨਵਾਉਣੀਆਂ। ਅਸੀਂ ਇਹ ਮੰਗ ਕਰਦੇ ਹਾਂ ਆਪਣੀਆਂ ਜੋ ਇਹਨਾਂ ਦੀਆਂ ਮੰਤਰੀ ਦੀਆਂ ਸਹੂਲਤਾਂ ਖਤਮ ਕਰ ਦਿਓ, ਫੇਰ ਸਹਿਮਤ ਆ ਅਸੀਂ।
ਗੱਲ ਕੀਤੀ ਗਈ ਹੈ, ਸਰਕਾਰ ਵੱਲੋਂ ਗੱਲ ਕੀਤੀ ਗਈ ਹੈ, ਉਹ ਸਭ ਨਿੰਦਣਯੋਗ ਹੈ। ਰੋਹੀਲਾ ਸਾਹਿਬ ਮੌਜੂਦ ਨੇ। ਰੋਹੀਲਾ ਸਾਹਿਬ।
ਪੰਜਾਬ ਸਰਕਾਰ ਸ਼ਰਮ ਕਰੋ।
ਮਾਇਨੇ ਕੀ ਨੇ? ਪੱਟੀ ਵੀ ਬੰਨ੍ਹੀ ਗਈ ਹੈ, ਲਗਾਤਾਰ ਕਹਿ ਰਹੇ ਹੋ ਕਿ ਗੱਪਾਂ ਦੇ ਨਾਲ ਜਿਹੜਾ ਹੈ ਕਿ ਉਹ ਸਾਨੂੰ ਟਾਲਿਆ ਜਾ ਰਿਹਾ ਹੈ, ਤੋਰਿਆ ਜਾ ਰਿਹਾ ਹੈ।
ਦੇਖੋ, ਜਲੰਧਰ ਮੀਡੀਆ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਗੱਲ ਸਰਕਾਰ ਤੱਕ ਪਹੁੰਚਾਉਂਦੀ ਆ। ਪਰ ਸਰਕਾਰ ਜਿੱਦਾਂ ਹੀ ਸੱਤਾ 'ਚ ਆਉਣ ਤੋਂ ਪਹਿਲਾਂ ਸਰਕਾਰ ਨੇ ਬਹੁਤ ਸਾਡੇ ਨਾਲ ਵਾਅਦੇ ਕੀਤੇ, ਪਰ ਜਿੱਦਾਂ ਇਹਨਾਂ ਨੇ ਰਾਜ ਸਾਂਭਿਆ ਆ, ਇਹ ਭੁੱਲ ਗਿਆ ਹੈ। ਮੰਤਰੀ ਸਾਹਿਬ ਜਿਹੜਾ ਕਿ ਮੁਲਾਜ਼ਮਾਂ ਨਾਲ ਵਾਅਦੇ ਕੀਤੇ, ਉਹ ਸਾਰੇ ਭੁੱਲ ਗਏ ਆ। ਤੇ ਇਸ ਕਰਕੇ ਉਹਨਾਂ ਨੂੰ ਚੇਤਾ ਕਰਾਉਣ ਲਈ ਅੱਜ ਸੜਕਾਂ ਤੇ ਉਤਰੇ ਆ। ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੀ ਮੁਲਾਜ਼ਮ ਕਿਸੇ ਵੀ ਦਫ਼ਤਰ ਨਹੀਂ ਦਿਖੂਗਾ।
ਨਹੀਂ ਚਲੇਗੀ।
ਇੱਕ ਐਲਾਨ ਕਰਾਂਗੇ, ਸਾਰਾ ਮੁਲਾਜ਼ਮ ਸੜਕਾਂ ਤੇ
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਡੀਏ ਦੀਆਂ ਕਿਸ਼ਤਾਂ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਸ਼ਰਮ ਕਰੋ। ਸ਼ਰਮ ਕਰੋ, ਸ਼ਰਮ ਕਰੋ। ਡੀਏ ਦਾ ਬਕਾਇਆ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ। ਇਹ ਕੀ ਹੋਇਆ? ਇਹ ਕੀ ਹੋਇਆ?
ਕੁਲਫੀ ਗਰਮਾ ਗਰਮ। ਲਓ ਜੀ, ਕੁਲਫੀ ਗਰਮ ਹੋਇਆ। ਕੁਲਫੀ ਗਰਮਾ ਗਰਮ, ਕੁਲਫੀ ਗਰਮਾ ਗਰਮ ਪ੍ਰੋਗਰਾਮ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਗਰਮ ਹੈ।
ਮੰਗਾਂ ਵੀ ਦੱਸਿਆ ਸੀ। ਅੱਜ ਤੁਸੀਂ ਪੂਰੇ ਦੇਸ਼ ਭਰ ਵਿੱਚ ਦੀਵਾਲੀ ਮਨਾਈ ਜਾ ਰਹੀ ਹੈ, ਤੁਸੀਂ ਰੋਡ ਤੇ ਕਰ ਕਿਸ ਕਿਸ ਤਰ੍ਹਾਂ ਦੇ ਸਰਕਾਰ ਦੀਆਂ?
ਇਸ ਸਰਕਾਰ ਦਾ ਇਹ ਫੇਲੀਅਰ ਆ ਵੀ ਮੁਲਾਜ਼ਮ ਸਰਕਾਰ ਲਈ ਰੀੜ੍ਹ ਦੀ ਹੱਡੀ ਹੁੰਦੇ ਆ, ਤੇ ਅੱਜ ਦੀਵਾਲੀ ਵਾਲੇ ਦਿਨ ਜਿਹੜਾ ਆ ਉਹ ਮੁਲਾਜ਼ਮ ਸਰਕਾਰ ਦਾ ਪੁਤਲਾ ਫੂਕ ਰਹੇ ਆ। ਇਹਦੇ ਪਿੱਛੇ ਕਾਰਨ ਇੱਕ ਹੈ ਕਿ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਨੂੰ 16% ਬਕਾਇਆ ਕਿਸ਼ਤਾਂ ਦੇ ਵਿੱਚੋਂ ਇੱਕ ਕਿਸ਼ਤ ਵੀ ਜਾਰੀ ਨਹੀਂ ਕੀਤੀ। ਤੁਸੀਂ ਇਹ ਦੇਖੋ ਕਿ ਇੱਕ ਦੀਵਾਲੀ ਦੇ ਤਿਉਹਾਰ ਤੇ ਘਰਾਂ ਦੇ ਵਿੱਚ ਕਿਤੇ ਕੋਈ ਜਿਹੜੇ ਲੇਬਰ ਦਾ ਕੰਮ ਕਰਦੇ ਆ। ਪੰਜਾਬ ਸਰਕਾਰ ਨੂੰ ਇਹ ਜ਼ਰਾ ਪਤਾ ਨਹੀਂ ਕਿ ਅਸੀਂ ਤਾਂ ਘੱਟੋ ਘੱਟ ਉਹਨਾਂ ਦਾ ਬਣਦਾ ਜਿਹੜਾ ਡੀਏ ਉਹ ਤਾਂ ਜਾਰੀ ਕਰ ਦਈਏ। ਸੋ ਇਸ ਸਰਕਾਰ ਦਾ ਇਸ ਤੋਂ ਵੱਡਾ ਫੇਲੀਅਰ ਹੋਰ ਕੋਈ ਨਹੀਂ ਹੈਗਾ ਕਿ ਉਹ ਆਪਣੇ ਮੁਲਾਜ਼ਮ ਵਰਗ ਨੂੰ ਜਿਹੜਾ ਉਹ ਖੁਸ਼ ਨਹੀਂ ਕਰਦਾ। ਸਰਕਾਰ ਦੇ ਅਧੀਨ ਜਿਹੜੇ 52 ਦੇ ਕਰੀਬ ਕਲੈਰੀਕਲ ਵਿਭਾਗਾਂ ਕੰਮ ਕਰ ਰਹੇ ਆ, ਤੇ ਸਭ ਤੋਂ ਵੱਡੀ ਦੁਖਾਂਤ ਵਾਲੀ ਗੱਲ ਇਹ ਕਿ 52 ਮਹਿਕਮਿਆਂ ਦੇ ਵਿੱਚ ਸਿਰਫ ਕੋਈ 10 ਕੁ ਮਹਿਕਮੇ ਇੱਦਾਂ ਦੇ ਆ ਜਿਨ੍ਹਾਂ ਦੇ ਵਿੱਚ ਕੁਝ ਗਿਣਤੀ ਵਿਭਾਗ ਜਾਂ ਭਾਸ਼ਾ ਵਿਭਾਗ, ਇਹਨਾਂ ਦੇ ਵਿੱਚ ਤਾਂ ਮੁਲਾਜ਼ਮ ਹੀ ਇੱਕ ਇੱਕ ਦੋ ਦੋ ਨੇ। ਸੋ ਸਰਕਾਰ ਤੇ ਕਿਹੜਾ ਐਡਾ ਵੱਡਾ ਬੋਝ ਹੈ ਕਿ ਉਹ ਘੱਟ ਗਿਣਤੀ ਮਹਿਕਮਾ ਦੇ ਮੁਲਾਜ਼ਮਾਂ ਨੂੰ ਜਾਂ ਆਪਣੇ ਪੂਰੇ ਮੁਲਾਜ਼ਮਾਂ ਨੂੰ ਇੱਕ ਕਿਸ਼ਤ ਵੀ ਮਹਿੰਗਾਈ ਦੀ ਜਿਹੜੀ ਹੈ ਉਹ ਦੀਵਾਲੀ ਤੇ ਨਹੀਂ ਜਾਰੀ ਕਰ ਸਕਦੀ।
ਕਿ ਅਗਲਾ ਕਦਮ ਕੀ ਹੋਏਗਾ?
ਬਹੁਤ ਵੱਡੇ ਤਿੱਖੇ ਸੰਘਰਸ਼ ਜਿਹੜੇ ਆ ਉਹ ਜਥੇਬੰਦੀ ਅਗਲੇ ਉਲੀਕੇ ਜਾਣਗੇ ਤੇ ਇਸ ਪੰਜਾਬ ਸਰਕਾਰ ਨੂੰ 2027 ਦੀਆਂ ਚੋਣਾਂ ਦੇ ਵਿੱਚ ਅਸੀਂ ਚੱਲਦਾ ਕਰਾਂਗੇ। ਤੇ ਇਹ ਸਾਰਾ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਹੁਣੇ ਸੁਨੇਹਾ ਦੇ ਦਿੰਦੇ ਆ, ਇਹ ਚੇਤਾਵਨੀ ਆ ਕਿ ਤੁਹਾਡੀਆਂ ਜ਼ਮਾਨਤਾਂ ਤੱਕ ਜਿਹੜੀਆਂ ਉਹ ਪੰਜਾਬ ਸੂਬੇ 'ਚ ਜ਼ਬਤ ਹੋਣਗੀਆਂ।
ਸੋ ਬਿਲਕੁਲ
ਮੁਲਾਜ਼ਮ ਵਰਗ ਨੂੰ ਦਫ਼ਤਰ ਡਿਪਟੀ ਕਮਿਸ਼ਨਰ ਜਲੰਧਰ ਦੇ ਵੱਲੋਂ ਭਗਵੰਤ ਮਾਨ ਤੇ ਪੰਜਾਬ ਸਰਕਾਰ ਦਾ ਜੋ ਮੰਗੀ ਹੱਕਾਂ ਨੂੰ ਲੈ ਕੇ ਪੁਤਲਾ ਸਾੜਿਆ ਗਿਆ। ਬੜੇ ਰੋਸ ਕੀਤੇ ਗਏ, ਅੱਖਾਂ ਤੇ ਕਾਲੀ ਪੱਟੀ ਬੰਨ੍ਹੀ ਗਈ, ਜੋ ਜਿਸ ਮੁਲਾਜ਼ਮਾਂ ਵਾਸਤੇ ਦਿਖਦਾ ਨਹੀਂ। ਪੁਤਲਾ ਸਾੜਦੇ ਹੋਏ ਮੁਲਾਜ਼ਮਾਂ ਨਾਲ ਗੱਲਬਾਤ ਕਰੀਏ।
ਵੀ ਇਹ ਮੁਲਾਜ਼ਮ ਵਰਗ ਜਿਹੜਾ ਆ ਉਹ ਸਰਕਾਰ ਦੇ ਕੰਮ ਸਿਰੇ ਚਾੜ੍ਹਦਾ ਆ ਤੇ ਤੁਸੀਂ ਮੁਲਾਜ਼ਮ ਵਰਗ ਨਾਲ ਜਿਹੜਾ ਆ ਇਨਸਾਫ ਕਰੋ ਤੇ ਮੁਲਾਜ਼ਮਾਂ ਨੂੰ ਬਣਦੇ ਡੀਏ ਦੀ ਕਿਸ਼ਤਾਂ ਜਾਰੀ ਕਰੋ। ਬੜੀ ਹੈਰਾਨੀ ਦੀ ਗੱਲ ਆ ਕਿ 16% ਡੀਏ ਜਿਹੜਾ ਸਾਡਾ ਸਰਕਾਰ ਵੱਲ ਬਕਾਇਆ ਏ, ਪਰ ਸਰਕਾਰ ਨੇ ਦੀਵਾਲੀ ਦੇ ਤਿਉਹਾਰ ਤੇ ਆਪਣੇ ਮੁਲਾਜ਼ਮਾਂ ਨੂੰ ਖੁਸ਼ੀ ਦੇ ਰੂਪ ਵਿੱਚ ਇੱਕ ਕਿਸ਼ਤ ਵੀ ਜਾਰੀ ਨਹੀਂ ਕੀਤੀ। ਸੋ 2027 ਦੀਆਂ ਚੋਣਾਂ ਦੇ ਵਿੱਚ ਇਸ ਆਮ ਆਦਮੀ ਪਾਰਟੀ ਸਰਕਾਰ ਨੂੰ ਅਸੀਂ ਪੰਜਾਬ ਸੂਬੇ ਚੋਂ ਚੱਲਦਾ ਕਰਾਂਗੇ।
ਸਰਕਾਰ ਵੱਲੋਂ ਤੋਹਫਾ ਦਿੱਤਾ ਜਾਣਾ ਸੀ, ਮਤਲਬ ਤੁਸੀਂ ਤਖਤੀਆਂ ਫੜੀਆਂ, ਬੈਨਰ ਫੜਿਆ, ਤੁਹਾਨੂੰ ਲੱਗਦਾ ਸੀ ਅੱਜ ਤੋਹਫਾ ਦੇਣਾ ਚਾਹੀਦਾ ਸੀ?
ਦੇਖੋ, ਵੈਸੇ ਜੇ ਤੋਹਫੇ ਦੀ ਗੱਲ ਕਰੀਏ ਤੇ ਤੋਹਫਾ ਤੇ ਉਹ ਹੁੰਦਾ ਜਿਹੜਾ ਸਰਕਾਰ ਕੋਈ ਆਪਣੇ ਆਪ ਦਿੰਦੀ ਆ। ਇਹ ਸਾਡੀ ਜਿਹੜਾ ਡੀਏ ਤਾਂ ਸਾਡਾ ਹੱਕ ਆ, ਇਹ ਤਾਂ ਸਰਕਾਰ ਨੇ ਦੇਣਾ ਹੁੰਦਾ ਆ। ਤੋਹਫਾ ਹੁੰਦਾ ਕਿ ਜੇ ਸਰਕਾਰ ਡੀਏ ਦੇ ਨਾਲ ਨਾਲ ਸਾਨੂੰ ਬੋਨਸ ਜਾਰੀ ਕਰੇ, ਪਰ ਐਡੀ ਭੁੱਖੀ ਸਰਕਾਰ ਆ ਵੀ ਇਹਨਾਂ ਦੇ ਆਪਣੇ ਘਰ ਹੀ ਨਹੀਂ ਭਰਦੇ, ਇਹਨਾਂ ਦੇ ਆਪਣੇ ਚਹੇਤੇ ਅਫਸਰਾਂ ਦੇ ਘਰਾਂ ਚੋਂ ਦੇਖੋ ਕਿੰਨੀ ਕਿੰਨੀ ਵੱਡੀ ਵੱਡੀ ਰਕਮ ਮਿਲ ਰਹੀ ਹੈ। ਸੋ ਸਰਕਾਰ ਨੂੰ ਇਹ ਸੁਨੇਹਾ ਆ ਕਿ ਜਿਹੜੀ ਉਹ ਐਡੀ ਵੱਡੀ ਰਕਮ ਮਿਲੀ, ਉਹਦੇ ਚੋਂ ਡੀਏ ਦੀਆਂ ਕਿਸ਼ਤਾਂ ਜਾਂ ਬੋਨਸ ਮੁਲਾਜ਼ਮਾਂ ਨੂੰ ਦੇ ਦਿੰਦੇ। ਸੋ ਇਸ ਸਰਕਾਰ ਦਾ ਅਸੀਂ ਰੱਜ ਕੇ ਵਿਰੋਧ ਕਰਦੇ ਹਾਂ ਔਰ ਇਸ ਸਰਕਾਰ ਨੂੰ ਮੁਲਾਜ਼ਮ ਵਰਗ ਵੱਲੋਂ ਨਿਕੰਮੀ ਸਰਕਾਰ ਘੋਸ਼ਿਤ ਕਰਦੇ ਹਾਂ।
ਸਰ ਜੀ, ਆਹ ਦੀਵਾਲੀ ਅੱਜ ਹੈ ਜੀ।
ਜਿਹੜੀ ਤੁਸੀਂ ਨਾਲ ਹੁੰਦੀ ਜਾ ਰਹੀ ਹੈ।
ਸਰ ਜੀ, ਦੀਵਾਲੀ ਅੱਜ ਹੈ ਜੀ।
ਪੰਡ ਤਾਂ ਅਜੇ ਦੇਖੋ, ਮੈਂ ਇੱਕ ਬੱਚੇ ਨੇ ਆਪਣੀ ਮਾਂ ਨੂੰ ਕਿਹਾ, ਮੁਲਾਜ਼ਮ ਮਾਂ ਨੂੰ, ਮੈਂ ਕੱਲ੍ਹ ਵੀ ਪੋਸਟ ਪਾਈ ਸੀ ਕਿ ਮਾਂ, ਮੈਨੂੰ ਕੋਈ ਕਹਾਣੀ ਸੁਣਾਓ, ਤੇ ਮਾਂ ਨੇ ਕਿਹਾ ਮੈਨੂੰ ਕੋਈ ਨਹੀਂ ਆਉਂਦੀ, ਆਪਣੇ ਪਿਓ ਕੋਲੋਂ ਸੁਣ ਲਓ। ਬੱਚੇ ਨੇ ਆਪਣੇ ਪਾਪਾ ਨੂੰ ਕਿਹਾ ਕਿ ਪਾਪਾ, ਮੈਨੂੰ ਕੋਈ ਕਹਾਣੀ ਸੁਣਾਓ, ਤਾਂ ਅੱਗੋਂ ਉਹਦੇ ਪਾਪਾ ਨੇ ਕਿਹਾ ਵੀ ਪੁੱਤਰ, ਕਹਾਣੀਆਂ ਤਾਂ 2027 ਦੇ ਵਿੱਚ ਜਿਹੜੀਆਂ ਉਹ ਸੁਣਨ ਨੂੰ ਮਿਲਣਗੀਆਂ। ਸੋ ਤੁਸੀਂ ਸਮਝ ਗਏ ਹੋ ਵੀ 2027 'ਚ ਇਹਨਾਂ ਨੇ ਫਿਰ ਕਹਾਣੀਆਂ ਸੁਣਾਉਣੀਆਂ। ਪਰ ਹੁਣ ਆਹ ਮੁਲਾਜ਼ਮ ਜਿਹੜੇ ਆ, ਇਹ ਸਰਕਾਰ ਦੇ ਲਾਰਿਆਂ 'ਚ ਬਿਲਕੁਲ ਨਹੀਂ ਆਉਣਗੇ ਔਰ 2027 ਦੇ ਵਿੱਚ ਇਸ ਸਰਕਾਰ ਦੇ ਜਿੰਨੇ ਨੁਮਾਇੰਦੇ ਖੜਨਗੇ, ਉਹਨਾਂ ਦੀਆਂ ਜ਼ਮਾਨਤਾਂ ਤੱਕ ਜ਼ਬਤ ਕਰਾਉਣਗੇ ਮੁਲਾਜ਼ਮ।
ਸਰ ਜੀ, ਅੱਜ, ਸਰ ਜੀ, ਇੱਕ ਮਿੰਟ।
ਤੇ ਨੰਬਰ ਆਫ ਮੈਂਬਰਸ ਦੀ ਗੱਲ ਕਰੀਏ, ਕਿੰਨੇ ਕੁ ਮੁਲਾਜ਼ਮ ਨੇ ਤੁਹਾਡੇ?
ਜੇ ਗੱਲ ਕਰੀਏ ਵਿਭਾਗਾਂ ਦੀ ਤਾਂ 52 ਦੇ ਕਰੀਬ ਜਿਹੜੇ ਆ ਸਾਡੇ ਉਹ ਪੰਜਾਬ ਸਰਕਾਰ ਦੇ ਕਲੈਰੀਕਲ ਵਿਭਾਗ ਨੇ, ਪਰ ਵਿਭਾਗਾਂ ਦੇ ਵਿੱਚ ਗਿਣਤੀ ਨਾ ਮਾਤਰ ਹੈ। ਮੱਛੀ ਪਾਲਣ ਵਿਭਾਗ ਦੇ ਵਿੱਚ ਜ਼ਿਲ੍ਹੇ ਦੇ ਦੋ ਕਰਮਚਾਰੀ, ਭਾਸ਼ਾ ਵਿਭਾਗ ਦੇ ਵਿੱਚ ਇੱਕ ਕਰਮਚਾਰੀ, ਟਰਾਂਸਪੋਰਟ ਵਿਭਾਗ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਪੰਜ ਕਰਮਚਾਰੀ। ਹੁਣ ਦੱਸੋ ਵੀ ਸਰਕਾਰ ਦਾ ਕਿੱਡਾ ਕੁ ਵੱਡਾ ਮੁੱਲ ਲੱਗਦਾ ਆ, ਕਿੱਡਾ ਕੁ ਵੱਡਾ ਸਰਕਾਰ ਤੇ ਬੋਝ ਪੈਂਦਾ ਆ। ਸਿਰਫ ਪੰਜ ਜਾਂ ਸੱਤ ਮਹਿਕਮੇ ਨੇ ਜਿਨ੍ਹਾਂ ਦੇ ਵਿੱਚ ਜਿਹੜੀ ਮੁਲਾਜ਼ਮਾਂ ਦੀ ਕੁਝ ਗਿਣਤੀ ਹੈਗੀ ਆ, ਬਾਕੀ ਜਿਹੜੇ ਮਹਿਕਮੇ ਨੇ 42 ਦੇ ਕਰੀਬ, ਉਹ ਤਾਂ ਨਾ ਮਾਤਰ ਨੇ।
ਅਗਲਾ ਕਦਮ?
ਅਗਲਾ ਕਦਮ ਜਿਹੜਾ ਆ, ਅਸੀਂ ਜ਼ਿਲ੍ਹਿਆਂ ਚੋਂ ਨਿਕਲ ਕੇ ਹੌਲੀ ਹੌਲੀ ਪੰਜਾਬ ਸਰਕਾਰ ਦੇ ਜਿਹੜੇ ਦੁਆਰ ਬਣੇ ਆ, ਉੱਥੇ ਤੱਕ ਪਹੁੰਚ ਕਰਕੇ ਪੰਜਾਬ ਸਰਕਾਰ ਦੀ ਰੱਜ ਕੇ ਜਿਹੜੀ ਉਹ ਭੰਡੀ ਕਰਾਂਗੇ।
ਸਰ ਜੀ, ਅੱਜ ਦੀਵਾਲੀ ਦਾ ਦਿਨ ਆ, ਛੁੱਟੀ ਸਰ ਪੰਜਾਬ ਸਰਕਾਰ ਜਿਹੜੀ ਇਹ ਸ਼੍ਰੋਮਣੀ ਕਮੇਟੀ ਨੇ ਗੱਲ ਨਹੀਂ ਕਰਦੀ, ਛੁੱਟੀ ਅੱਜ ਆ ਜਾਂ ਵਰਕਿੰਗ ਡੇ ਆ, ਛੁੱਟੀ ਕੱਲ੍ਹ ਹੋਈ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪੰਜਾਬ ਸਰਕਾਰ ਦਾ ਇਹ ਸਭ ਤੋਂ ਵੱਡਾ ਫੇਲੀਅਰ ਆ ਕਿ ਇੱਕ ਸਾਲ ਦੇ ਵਿੱਚ ਦੋ ਦੀਵਾਲੀਆਂ ਜਿਹੜੀਆਂ ਸਰਕਾਰ ਉਹ ਮਨਵਾ ਰਹੀ ਹੈ। ਪਰ ਸਰਕਾਰ ਨੂੰ ਚਾਹੀਦਾ ਸੀਗਾ ਕਿ ਸਭ ਤੋਂ ਉੱਚੀ ਜਿਹੜੀ ਸੰਸਥਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨਾਲ ਤਾਲਮੇਲ ਕਰਕੇ ਜਿਹੜਾ ਛੁੱਟੀਆਂ ਦਾ ਕੈਲੰਡਰ ਜਾਰੀ ਕਰਦੇ। ਸੋ ਅੱਜ ਦੀਵਾਲੀ ਵਾਲੇ ਦਿਨ ਦੇਖੋ ਮੁਲਾਜ਼ਮ ਜਿਹੜੇ ਦਫ਼ਤਰਾਂ 'ਚ ਕੰਮ ਕਰ ਰਹੇ ਆ, ਇਸ ਤੋਂ ਵੱਡੀ ਨਾਕਾਮੀ ਸਰਕਾਰ ਦੀ ਹੋਰ ਕੀ ਹੋ ਸਕਦੀ?
Okay, thanks.
ਪਰ 1% ਕਿਸ਼ਤ ਜਾਂ ਪਹਿਲੀ ਕਿਸ਼ਤ।